ਸਤਿ ਸ਼੍ਰੀ ਅਕਾਲ, SMZ news ਦੇਖ ਰਹੇ ਦਰਸ਼ਕਾਂ ਦਾ ਸਵਾਗਤ। ਮੈਂ ਕਿਰਨਪ੍ਰੀਤ ਰੂਪਰਾਏ। ਤੇ CORONA ਨੂੰ ਲੈ ਕੇ ਜਿਸ ਤਰੀਕੇ ਨਾਲ ਹਰ ਕੋਈ ਜਾਣਦਾ ਹੈ ਕਿ CORONA ਦੀ ਦੂਜੀ ਲਹਿਰ ਦਾ ਅਸਰ ਹੁਣ ਘੱਟ ਹੋਣਾ ਸ਼ੁਰੂ ਹੋ ਚੁੱਕਾ ਹੈ ਤੇ CORONA ਦੇ ਕੇਸਿਸ ਵੀ ਘਟਣੇ ਸ਼ੁਰੂ ਹੋ ਚੁੱਕੇ ਨੇ, ਇਹ ਤਾਂ ਅਸੀਂ ਸਾਰੇ ਹੀ ਜਾਣਦੇ ਹਾਂ, ਪਰ ਹੁਣ CORONA ਨੂੰ ਲੈ ਕੇ ਨਿੱਤ ਨਵੇਂ ਖੁਲਾਸੇ ਹੋ ਰਹੇ ਨੇ। ਜੀ ਹਾਂ, CORONA ਨੂੰ ਲੈ ਕੇ ਅਸੀਂ ਅਕਸਰ ਦੇਖਿਆ ਹੈ ਬਹੁਤ ਸਾਰੇ ਖੁਲਾਸੇ ਹੁੰਦੇ ਨੇ, ਬਹੁਤ ਸਾਰੀਆਂ ਅਹਿਮ ਜਾਣਕਾਰੀਆਂ ਜਿਹੜੀਆਂ ਨਵੀਆਂ-ਨਵੀਆਂ ਸਾਡੇ ਸਾਹਮਣੇ ਆਉਂਦੀਆਂ ਨੇ। ਤੇ ਜੇ ਗੱਲ ਕਰੀਏ ਨਵੇਂ ਖੁਲਾਸੇ ਦੀ, ਤਾਂ ਗੁਜਰਾਤ ਦੇ ਸਾਬਰਮਤੀ ਨਦੀ ਦੇ ਵਿੱਚ CORONA VIRUS ਪਾਇਆ ਗਿਆ। ਜੀ ਹਾਂ, ਤੁਸੀਂ ਸਹੀ ਸੁਣਿਆ ਕਿ CORONA VIRUS ਦੇ ਅੰਸ਼ ਨੇ ਜਿਹੜੇ ਸਾਬਰਮਤੀ ਨਦੀ, ਜੋ ਕਿ ਗੁਜਰਾਤ ਦੀ ਇੱਕ ਪ੍ਰਮੁੱਖ ਨਦੀ ਮੰਨੀ ਜਾਂਦੀ ਹੈ, ਉਸ ਵਿੱਚ CORONA VIRUS ਦੇ 25% ਜਿਹੜੇ ਕਣ ਪਾਏ ਗਏ ਨੇ, 25% ਵਾਇਰਸ ਹੈ ਜਿਹੜਾ ਪਾਇਆ ਗਿਆ। ਉੱਥੇ ਕੁਝ ਸੈਂਪਲ ਲਏ ਗਏ ਸਨ ਪਾਣੀ ਦੇ। ਪਾਣੀ ਦੇ ਸੈਂਪਲ ਲੈਣ ਤੋਂ ਬਾਅਦ ਉਸ ਦੀ ਜਿਹੜੀ ਜਾਂਚ ਕੀਤੀ ਗਈ ਹੈ ਤੇ ਜਾਂਚ ਵਿੱਚ ਪਾਇਆ ਗਿਆ ਕਿ ਉੱਥੇ ਸਾਬਰਮਤੀ ਨਦੀ ਦੇ ਵਿੱਚ CORONA VIRUS ਮੌਜੂਦ ਹੈ, ਉਹ ਵੀ ਵੱਡੀ ਗਿਣਤੀ ਵਿੱਚ। ਇਹੀ ਨਹੀਂ, ਗੁਜਰਾਤ ਦੇ ਨਾਲ ਨਾਲ ਅਹਿਮਦਾਬਾਦ ਦੇ ਦੋ ਤਾਲਾਬਾਂ ਦੇ ਵਿੱਚ ਵੀ, ਜੋ ਕਿ ਕਾਫੀ ਫੇਮਸ ਨੇ, ਕਾਫੀ ਵੱਡੇ ਤਾਲਾਬ ਨੇ, ਉਹਨਾਂ ਦੇ ਵਿੱਚ ਵੀ CORONA VIRUS ਦੇ ਅੰਸ਼ ਮਿਲੇ ਨੇ, ਉਹਨਾਂ ਦੇ ਵਿੱਚ ਵੀ CORONA VIRUS ਮਿਲਿਆ ਹੈ। ਇਹ ਸਾਰੇ ਮਾਮਲੇ ਦੇ ਨਾਲ ਰਿਲੇਟਡ ਹੋਰ ਵੀ ਜਾਣਕਾਰੀ ਹੈ ਜਿਹੜੀ ਸ਼ੇਅਰ ਕਰਾਂਗੇ ਤੁਹਾਡੇ ਨਾਲ ਸਾਡੀ ਇਸ ਖਾਸ ਰਿਪੋਰਟ ਵਿੱਚ। ਜਾਣਕਾਰੀ ਮੁਤਾਬਿਕ ਗੁਜਰਾਤ ਦੇ ਅਹਿਮਦਾਬਾਦ ਦੇ ਵਿੱਚੋਂ ਵਿੱਚ ਨਿਕਲਣ ਵਾਲੀ ਸਾਬਰਮਤੀ ਦੇ ਪਾਣੀ ਦੇ ਸੈਂਪਲ ਲਏ ਗਏ ਸਨ, ਜਿਨ੍ਹਾਂ ਦੇ ਵਿੱਚੋਂ 25% CORONA ਮਿਲਿਆ। ਇੰਨਾ ਹੀ ਨਹੀਂ, ਸਾਬਰਮਤੀ ਨਦੀ ਤੋਂ ਇਲਾਵਾ ਅਹਿਮਦਾਬਾਦ ਦੇ ਦੋ ਵੱਡੇ ਤਾਲਾਬ ਕਾਂਕਰੀਆ, ਚੰਦੋਲਾ ਵਿੱਚ ਵੀ CORONA VIRUS ਦੇ ਲੱਛਣ ਪਾਏ ਗਏ ਨੇ। ਤਾਂ ਦੱਸ ਦਈਏ ਕਿ ਸਾਬਰਮਤੀ ਤੋਂ ਪਹਿਲਾਂ ਗੰਗਾ ਨਦੀ ਨਾਲ ਜੁੜੇ ਵੱਖ-ਵੱਖ ਸੀਵੇਜ ਵਿੱਚ ਵੀ CORONA VIRUS ਪਾਇਆ ਗਿਆ ਸੀ, ਪਰ ਕੁਦਰਤੀ ਜਲ ਵਿੱਚ ਇਸ ਤਰ੍ਹਾਂ CORONA ਦੇ ਲੱਛਣ ਮਿਲਣੇ ਬਹੁਤ ਹੀ ਵੱਡੀ ਚਿੰਤਾ ਦਾ ਵਿਸ਼ਾ ਹੈ। ਦਰਅਸਲ IIT Gandhinagar ਨੇ ਅਹਿਮਦਾਬਾਦ ਦੀ ਸਾਬਰਮਤੀ ਨਦੀ ਤੋਂ ਪਾਣੀ ਦੇ ਸੈਂਪਲ ਲਏ ਸਨ, ਇਸ ਦਾ ਅਧਿਐਨ ਕੀਤਾ ਗਿਆ। ਪ੍ਰੋਫੈਸਰ ਮਨੀਸ਼ ਕੁਮਾਰ ਦੇ ਮੁਤਾਬਿਕ ਜਾਂਚ ਦੌਰਾਨ ਪਾਣੀ ਦੇ 25% ਸੈਂਪਲ ਦੇ ਵਿੱਚ CORONA VIRUS ਦੀ ਮੌਜੂਦਗੀ ਦਾ ਪਤਾ ਲੱਗਿਆ, ਜੋ ਕਿ ਕਾਫੀ ਖਤਰਨਾਕ ਹੈ। ਇਸ ਰਿਸਰਚ ਨੂੰ ਲੈ ਕੇ IIT Gandhinagar ਦੇ ਪ੍ਰਿਥਵੀ ਅਤੇ ਵਿਗਿਆਨ ਵਿਭਾਗ ਦੇ ਪ੍ਰੋਫੈਸਰ ਮੁਨੀਸ਼ ਕੁਮਾਰ ਨੇ ਦੱਸਿਆ ਕਿ ਪਾਣੀ ਦੇ ਇਹ ਸੈਂਪਲ ਨਦੀ ਤੋਂ 3 ਸਤੰਬਰ ਤੋਂ 29 ਦਸੰਬਰ 2020 ਤੱਕ ਹਰ ਹਫ਼ਤੇ ਲਏ ਗਏ ਸਨ। ਸੈਂਪਲ ਲੈਣ ਤੋਂ ਬਾਅਦ ਇਸ ਦੀ ਜਾਂਚ ਕੀਤੀ ਗਈ ਤਾਂ CORONA VIRUS ਦੇ ਜਿਹੜੇ ਜੀਵਾਣੂ ਪਾਏ ਗਏ। ਮਨੀਸ਼ ਕੁਮਾਰ ਦੇ ਮੁਤਾਬਿਕ ਸਾਬਰਮਤੀ ਨਦੀ ਤੋਂ 694, ਕਾਂਕਰੀਆਂ ਤਲਾਬ ਤੋਂ 549 ਤੇ ਚੰਦੋਲਾ ਤਲਾਬ ਤੋਂ 402 ਸੈਂਪਲ ਲੈ ਕੇ ਉਸ ਦੀ ਜਾਂਚ ਕੀਤੀ ਗਈ। ਇਹਨਾਂ ਸੈਂਪਲਾਂ ਦੇ ਵਿੱਚ ਹੀ CORONA VIRUS ਪਾਇਆ ਗਿਆ ਹੈ।
ਇੱਕ ਸ਼ੋਧ ਵਿੱਚ ਪਾਇਆ ਗਿਆ ਹੈ ਕਿ ਜਿਹੜੇ ਕਰੋਨਾ ਵਾਇਰਸ ਦੇ ਅੰਸ਼ ਨੇ, ਉਹ ਜਲ ਦੇ ਵਿੱਚ ਵੀ, ਯਾਨੀ ਕਿ ਪਾਣੀ ਦੇ ਵਿੱਚ ਵੀ ਹੈ ਪਾਏ ਜਾਂਦੇ ਨੇ। ਔਰ ਇਸ ਦੇ ਨਾਲ ਹੀ ਇਹ ਜਾਂਚ ਦੇ ਆਦੇਸ਼ ਦਿੱਤੇ ਗਏ ਨੇ ਕਿ ਜਿੰਨੀਆਂ ਵੀ ਪ੍ਰਮੁੱਖ ਨਦੀਆਂ ਨੇ, ਜਿੰਨੇ ਵੀ ਪ੍ਰਮੁੱਖ ਤਲਾਬ ਨੇ, ਉਸ ਵਿੱਚ ਪਾਣੀ ਨੂੰ ਚੈੱਕ ਕੀਤਾ ਜਾਵੇ, ਪਾਣੀ ਦੀ ਜਾਂਚ ਕੀਤੀ ਜਾਵੇ, ਕਿਉਂਕਿ ਪਾਣੀ ਦੇ ਵਿੱਚ ਵੀ ਹੈ ਜਿਹੜਾ ਵਾਇਰਸ ਕਾਫੀ ਦੇਰ ਤੱਕ ਜ਼ਿੰਦਾ ਰਹਿ ਸਕਦਾ ਹੈ। ਸੋ ਦੇਖਿਆ ਜਾਂਦਾ ਹੈ ਕਿ ਪਾਣੀ ਹੈ ਜਿਹੜਾ ਹਰ ਇੱਕ ਬੰਦਾ ਹੈ ਜਿਹੜਾ ਯੂਜ਼ ਕਰਦਾ ਹੈ, ਪਾਣੀ ਦੀ ਸਪਲਾਈ ਹੈ ਜਿਹੜੀ ਨਦੀਆਂ ਦੀ, ਉਹ ਹਰ ਥਾਂ ਤੇ ਜਾਂਦੀ ਹੈ। ਸੋ ਅਜਿਹੇ ਦੇ ਵਿੱਚ ਬਹੁਤ ਜ਼ਿਆਦਾ ਮੁਸ਼ਕਿਲ ਹੋ ਜਾਂਦੀ ਹੈ ਕਿ ਕਰੋਨਾ ਵਾਇਰਸ ਕਿਉਂਕਿ ਕਿਤੇ ਵੀ ਫੈਲ ਸਕਦਾ ਹੈ। ਜਲ ਇੱਕ ਐਦਾਂ ਦਾ ਸਰੋਤ ਹੈ ਜਿਸ ਨੂੰ ਹਰ ਕੋਈ ਯੂਜ਼ ਕਰਦਾ ਹੈ। ਸੋ ਇਹਦੀ ਜਾਂਚ ਦੇ ਵੀ ਆਦੇਸ਼ ਨੇ ਜਿਹੜੇ ਜਾਰੀ ਕੀਤੇ ਗਏ ਨੇ। ਸੋ ਇਸ ਸਾਰੇ ਮਾਮਲੇ ਨੂੰ ਲੈ ਕੇ ਤੁਹਾਡੀ ਕੀ ਰਾਏ ਹੈ, ਸਾਡੇ ਕਮੈਂਟ ਬਾਕਸ ਸੈਕਸ਼ਨ ਦੇ ਵਿੱਚ ਜ਼ਰੂਰ ਸ਼ੇਅਰ ਕਰੋ। ਹੋਰ ਅਪਡੇਟ ਲੈ ਕੇ ਫਿਰ ਤੋਂ ਰੂਬਰੂ ਹੋਵਾਂਗੇ। ਤੁਸੀਂ ਵੇਖਦੇ ਰਹੋ SMZ news.